ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਰਮ ਤੇ ਫੁੱਲੀਆਂ ਹੋਈਆਂ ਰੋਟੀਆਂ ਬਣਾਵਾਂਗੇ। ਰੋਟੀ ਤਾਂ ਵੈਸੇ ਆਪਾਂ ਬਣਾ ਹੀ ਲੈਂਦੇ ਹਾਂ, ਪਰ ਕਈ ਵਾਰ ਆਪਣੀ ਰੋਟੀ ਨਹੀਂ ਫੁੱਲ ਕੇ ਆਉਂਦੀ, ਰੋਟੀ ਸੁੱਕ ਜਾਂਦੀ ਹੈ। ਇਸ ਤਰੀਕੇ ਨਾਲ ਜੇ ਆਪਾਂ ਆਟਾ ਗੁੰਨਾਂਗੇ, ਰੋਟੀ ਬਣਾਵਾਂਗੇ ਤੇ ਰੋਟੀ ਬਹੁਤ ਨਰਮ ਬਣੇਗੀ। ਤਰੀਕੇ ਨਾਲ ਰੋਟੀ ਨਰਮ ਬਣ ਕੇ ਤਿਆਰ ਹੋਏਗੀ। ਇਸ ਦੇ ਲਈ ਮੈਂ ਇੱਕ ਵੱਡੇ ਸਾਈਜ਼ ਦੀ ਇੱਕ ਕੌਲੀ ਕਣਕ ਦਾ ਆਟਾ ਲਿਆ ਹੈ, ਇੱਕ ਗਲਾਸ ਦੁੱਧ ਲਿਆ ਹੈ ਰੂਮ ਟੈਂਪਰੇਚਰ ਵਾਲਾ। ਆਪਾਂ ਇਕੱਲੇ ਦੁੱਧ ਨਾਲ ਵੀ ਆਟਾ ਗੁੰਨ ਸਕਦੇ ਹਾਂ ਤੇ ਇਕੱਲੇ ਪਾਣੀ ਨਾਲ ਵੀ ਗੁੰਨ ਸਕਦੇ ਹਾਂ, ਤੇ ਆਪਾਂ ਪਾਣੀ ਤੇ ਦੁੱਧ ਨੂੰ ਮਿਕਸ ਕਰਕੇ ਵੀ ਆਟਾ ਗੁੰਨ ਸਕਦੇ ਹਾਂ, ਅੱਧਾ ਦੁੱਧ ਤੇ ਅੱਧਾ ਪਾਣੀ ਲੈ ਕੇ। ਮੈਂ ਇੱਥੇ ਰੂਮ ਟੈਂਪਰੇਚਰ ਵਾਲਾ ਦੁੱਧ ਲਿਆ ਹੈ। ਇਸ ਦੁੱਧ ਦੇ ਨਾਲ ਆਪਾਂ ਆਟਾ ਗੁੰਨਾਂਗੇ ਤੇ ਹੁਣ ਆਪਾਂ ਇਸ ਦੁੱਧ ਨਾਲ ਆਟਾ ਗੁੰਨ ਲਵਾਂਗੇ। ਥੋੜ੍ਹਾ ਥੋੜ੍ਹਾ ਦੁੱਧ ਪਾਵਾਂਗੇ, ਸ਼ੁਰੂ ਦੇ ਵਿੱਚ ਇਕੱਠਾ ਦੁੱਧ ਨਹੀਂ ਪਾਵਾਂਗੇ। ਆਪਾਂ ਆਟਾ ਗੁੰਨਣ ਵੇਲੇ ਥੋੜ੍ਹਾ ਜਿਹਾ ਨਮਕ ਵੀ ਪਾ ਸਕਦੇ ਹਾਂ ਜੀ, ਉਸ ਦੇ ਨਾਲ ਵੀ ਰੋਟੀਆਂ ਵਧੀਆ ਬਣ ਕੇ ਤਿਆਰ ਹੋਣਗੀਆਂ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਆਟਾ ਗੁੰਨ ਲਵਾਂਗੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਤੇ ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਜੇ ਆਪਾਂ ਦੁੱਧ ਨਾਲ ਆਟਾ ਗੁੰਨਾਂਗੇ ਤੇ ਰੋਟੀ ਬਹੁਤ ਨਰਮ ਤੇ ਮੁਲਾਇਮ ਬਣ ਕੇ ਤਿਆਰ ਹੋਏਗੀ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਆਟੇ ਨੂੰ ਮੁਲਾਇਮ ਕਰ ਲਵਾਂਗੇ। ਆਪਾਂ ਹੱਥ ਦੀ ਇਸ ਸਾਈਡ ਨਾਲ ਆਟਾ ਗੁੰਨ ਲਵਾਂਗੇ ਚੰਗੀ ਤਰ੍ਹਾਂ ਤੇ ਆਟਾ ਨਰਮ ਬਣ ਕੇ ਤਿਆਰ ਹੋਏਗਾ। ਇਸ ਤਰੀਕੇ ਨਾਲ ਹੱਥ ਦੀ ਇਸ ਸਾਈਡ ਦੇ ਨਾਲ ਆਟਾ ਗੁੰਨਾਂਗੇ ਤੇ ਲੰਮਸ ਨਹੀਂ ਰਹਿਣਗੀਆਂ ਆਟੇ ਦੇ ਵਿੱਚ। ਇਸ ਤੋਂ ਪਹਿਲਾਂ ਅਸੀਂ ਮੇਥਿਆਂ ਵਾਲੇ ਪਰੌਂਠਿਆਂ ਦੀ ਵੀਡੀਓ ਵੀ ਪਾਈ ਹੈ ਜੀ, ਉਸ ਦੇ ਵਿੱਚ ਵੀ ਅਸੀਂ ਵੱਖਰੇ ਤਰੀਕੇ ਨਾਲ ਆਟਾ ਗੁੰਨ ਕੇ ਤਿਆਰ ਕੀਤਾ ਸੀ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਇਸ ਤਰੀਕੇ ਨਾਲ ਆਟੇ ਨੂੰ ਗੁੰਨ ਕੇ ਨਰਮ ਜਿਹਾ ਆਟਾ ਤਿਆਰ ਕਰ ਲਵਾਂਗੇ। ਆਟਾ ਜ਼ਿਆਦਾ ਪਤਲਾ ਨਾ ਹੋ ਜਾਵੇ, ਇਸ ਦੇ ਲਈ ਆਪਾਂ 2-3 ਵਾਰੀਆਂ ਵਿੱਚ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਆਟਾ ਗੁੰਨਾਂਗੇ। ਹੁਣ ਆਟਾ ਚੰਗੀ ਤਰ੍ਹਾਂ ਗੁੱਝ ਕੇ ਤਿਆਰ ਹੋ ਚੁੱਕਿਆ ਹੈ।
ਆਪਾਂ ਆਟੇ ਨੂੰ ਇਸ ਤਰੀਕੇ ਦਾ ਗੁੰਨ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਆਟੇ ਨੂੰ ਅੱਧੇ ਘੰਟੇ ਦੇ ਲਈ ਰੈਸਟ ਦੇਣ ਦੇ ਲਈ ਰੱਖ ਦੇਵਾਂਗੇ। ਅੱਧਾ ਘੰਟਾ ਪੂਰਾ ਹੋਣ ਤੋਂ ਬਾਅਦ ਦੁਬਾਰਾ ਤੋਂ ਆਟੇ ਨੂੰ ਵੇਖਾਂਗੇ ਤੇ ਆਟੇ ਨੂੰ ਦੁਬਾਰਾ ਤੋਂ ਹੱਥਾਂ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਗੁੰਨ ਲਵਾਂਗੇ। ਦੇਖੋ ਜੀ, ਇਸ ਤਰੀਕੇ ਦਾ ਸੌਫਟ ਆਟਾ ਗੁੰਨ ਕੇ ਤਿਆਰ ਕਰ ਲਿਆ ਹੈ ਆਪਾਂ। ਹੁਣ ਜਦੋਂ ਦੁਬਾਰਾ ਤੋਂ ਆਪਾਂ ਆਟੇ ਨੂੰ ਇਸ ਤਰੀਕੇ ਨਾਲ ਗੁੰਨਾਂਗੇ ਤਾਂ ਆਟਾ ਹੋਰ ਵੀ ਸੌਫਟ ਹੋ ਜਾਏਗਾ। ਤੇ ਹੁਣ ਆਟਾ ਗੁੱਝ ਕੇ ਤਿਆਰ ਹੈ। ਆਪਾਂ ਇਸ ਤੇ ਪੇੜੇ ਕਰ ਲੈਂਦੇ ਹਾਂ ਤੇ ਰੋਟੀ ਵੇਲ ਲੈਂਦੇ ਹਾਂ। ਤੇ ਹੁਣ ਆਪਾਂ ਆਪਣੇ ਹਿਸਾਬ ਨਾਲ ਆਟੇ ਦੇ ਪੇੜੇ ਕਰ ਲਵਾਂਗੇ, ਜਿੱਡੇ ਕੁ ਆਕਾਰ ਦੇ ਆਪਾਂ ਪੇੜੇ ਕਰਨੇ ਹੋਣ, ਵੱਡੇ ਜਾਂ ਛੋਟੇ, ਉਸ ਹਿਸਾਬ ਨਾਲ ਪੇੜੇ ਕਰ ਲਵਾਂਗੇ। ਸੁੱਕਾ ਆਟਾ ਲਗਾ ਲਵਾਂਗੇ। ਹਲਕੇ ਹੱਥ ਨਾਲ ਰੋਟੀ ਨੂੰ ਗੋਲ-ਗੋਲ ਵੇਲ ਲਵਾਂਗੇ। ਸਾਰੇ ਪਾਸੋਂ ਰੋਟੀ ਨੂੰ ਇੱਕਸਾਰ ਰੱਖਾਂਗੇ। ਰੋਟੀ ਨੂੰ ਵੇਲਣ ਵੇਲੇ ਆਪਾਂ ਸੁੱਕਾ ਆਟਾ ਨਹੀਂ ਲਗਾਵਾਂਗੇ ਜ਼ਿਆਦਾ। ਸੁੱਕਾ ਆਟਾ ਜ਼ਿਆਦਾ ਲਾਉਣ ਦੇ ਨਾਲ ਰੋਟੀ ਜਲਦੀ ਸੁੱਕ ਜੇਗੀ। ਜੇ ਆਪਾਂ ਵੇਲਦੇ ਸਮੇਂ ਹਲਕੇ ਹੱਥ ਨਾਲ ਵੇਲਣਾ ਫੇਰਾਂਗੇ ਤੇ ਰੋਟੀ ਗੋਲ ਬਣਦੀ ਜਾਏਗੀ ਆਪਣੇ ਆਪ ਹੀ ਤੇ ਵੱਧ ਵੀ ਜਾਏਗੀ। ਇਸ ਤਰੀਕੇ ਨਾਲ ਆਪਾਂ ਰੋਟੀ ਨੂੰ ਵੇਲ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਹੱਥਾਂ ਦੇ ਨਾਲ ਫਾਲਤੂ ਆਟਾ ਝਾੜ ਲਵਾਂਗੇ ਤੇ ਤਵੇ ਉੱਪਰ ਪਾਵਾਂਗੇ ਰੋਟੀ ਨੂੰ। ਰੋਟੀ ਨੂੰ ਥੋੜ੍ਹਾ ਜਿਹਾ ਪੱਕਣ ਤੇ ਸਾਈਡਾਂ ਚੇਂਜ ਕਰ ਦੇਵਾਂਗੇ। ਹੁਣ ਆਪਾਂ ਰੋਟੀ ਨੂੰ ਅੱਗ ਉੱਪਰ ਸੇਕ ਲਵਾਂਗੇ। ਦੇਖੋ ਜੀ, ਇਸ ਤਰੀਕੇ ਨਾਲ ਬਹੁਤ ਹੀ ਵਧੀਆ ਫੁੱਲੀਆਂ ਫੁੱਲੀਆਂ ਰੋਟੀਆਂ ਬਣ ਕੇ ਤਿਆਰ ਹੋਣਗੀਆਂ ਜੇ ਆਪਾਂ ਆਟੇ ਨੂੰ ਇਸ ਤਰੀਕੇ ਨਾਲ ਗੁੰਨਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਇਸ ਤਰੀਕੇ ਨਾਲ ਆਪਾਂ ਕਾਫੀ ਸਾਰੀਆਂ ਰੋਟੀਆਂ ਤਿਆਰ ਕਰ ਲਵਾਂਗੇ।